ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਬਣਾ ਰਹੇ ਹਾਂ ਆਪਾਂ ਗਰਮੀਆਂ ਲਈ ਸਪੈਸ਼ਲ ਆਈਸਕ੍ਰੀਮ। ਇਹਦੇ ਲਈ ਜਿਹੜੀ ਆਪਾਂ ਨੂੰ ਚੀਜ਼ਾਂ ਚਾਹੀਦੀਆਂ ਨੇ, ਆਪਾਂ ਨੇ 1 ਲੀਟਰ ਜਿਹੜਾ ਦੁੱਧ ਲੈ ਲਿਆ ਤੇ ਇਹਦੇ ਲਈ ਆਪਾਂ ਨੂੰ ਅੱਧਾ ਲੀਟਰ ਚੀਨੀ ਚਾਹੀਦੀ ਹੈ। ਜਿੰਨਾ ਦੁੱਧ ਹੈਗਾ ਉਦੋਂ ਅੱਧੀ ਮਾਤਰਾ ਦੇ ਵਿੱਚ ਆਪਾਂ ਨੂੰ ਚੀਨੀ ਚਾਹੀਦੀ ਹੈ ਤੇ ਜਿੰਨੀ ਚੀਨੀ ਹੈ ਇਹਦਾ ਚੌਥਾ ਹਿੱਸਾ ਜਿਹੜਾ ਉਹ ਆਪਾਂ ਨੂੰ ਕੋਕੋ ਪਾਊਡਰ ਚਾਹੀਦਾ। ਆਜੋ ਆਪਾਂ ਤੁਹਾਨੂੰ ਇਹ ਬਣਾਉਣੀ ਦੱਸਦੇ ਹਾਂ। ਹਾਂਜੀ, ਸਾਰਿਆਂ ਨੂੰ ਪਹਿਲਾਂ ਜਿਹੜਾ ਇਹ ਕੋਕੋ ਪਾਊਡਰ ਹੈ ਇਹਨੂੰ ਆਪਾਂ ਛਾਨਣੀ ਨਾਲ ਛਾਣ ਕੇ ਜਿਹੜਾ ਦੁੱਧ ਹੈ ਇਹਦੇ ਵਿੱਚ ਪਾ ਦੇਣਾ ਇਸ ਤਰ੍ਹਾਂ। ਇਸ ਤਰ੍ਹਾਂ ਪਾਉਣ ਦੇ ਨਾਲ ਇਹਦੇ ਵਿੱਚ ਜਲਦੀ ਘੁਲ ਜੂਗਾ। ਹਾਂਜੀ, ਇਸ ਤਰ੍ਹਾਂ ਜਿਹੜਾ ਆਪਣਾ ਸਾਰਾ ਕੋਕੋ ਪਾਊਡਰ ਹੈ ਉਹ ਆਪਾਂ ਇਹ ਛਾਨਣੀ ਵਿੱਚ ਦੀ, ਚਾਹ ਪੋਣੀ ਲੈ ਲਓ, ਜੋ ਵੀ ਚੀਜ਼ ਹੈਗੀ ਹੈ, ਇਸ ਤਰ੍ਹਾਂ ਪਾ ਲਿਆ ਆਪਾਂ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾ ਦਾਂਗੇ। ਸ਼ੂਗਰ ਵੀ ਹੋਣੀ ਪਾਉਣੀ ਹੈ। ਨਾਲ ਹੁੰਦੇ ਆਪਾਂ ਜਿਹੜੀ ਇਹਦੇ ਵਿੱਚ ਖੰਡ ਹੈ ਇਹਨੂੰ ਮਿਕਸ ਕਰ ਦਾਂਗੇ। ਥੋੜਾ ਜਿਹਾ ਪਾਣੀ ਵੀ ਪਾ ਕੇ ਦਿਓ। ਇਹ ਦੇ ਦਾਂਗੇ। ਹੁਣ ਆਪਾਂ ਜੀ ਇਹਨੂੰ ਗੈਸ ਦੇ ਉੱਪਰ ਬੋਇਲ ਕਰ ਦੇਣੇ, ਚੰਗੀ ਤਰ੍ਹਾਂ ਰਿੰਨ ਲੈਣਾ ਇਹਨੂੰ ਗੈਸ ਦੇ ਉੱਪਰ।
ਕੀ ਐਂ ਲੱਗਦਾ।
ਹਾਂਜੀ, ਆਪਣਾ ਜਿਹੜਾ ਇਹ ਦੁੱਧ ਹੈ ਤੇ ਇਹਦੇ ਵਿੱਚ ਆਪਾਂ ਚੀਨੀ ਪਾਈ ਤੀ ਤੇ ਕੋਕੋ ਪਾਊਡਰ ਪਾਇਆ ਤੀ। ਇਹਨੂੰ ਚੰਗੀ ਤਰ੍ਹਾਂ ਬੋਇਲ ਕਰ ਲਿਆ ਸਿਮ ਤੇ ਕਰਕੇ। ਇਹਨੂੰ 10 ਮਿੰਟ ਆਪਾਂ ਇਸ ਤਰ੍ਹਾਂ ਹਿਲਾਉਂਦੇ ਗਏ ਤੇ ਇਹ ਇਸ ਤਰ੍ਹਾਂ ਬਣ ਗਿਆ। ਹੁਣ ਆਪਾਂ ਇਹਨੂੰ ਗਾੜਾ ਕਰਨ ਲਈ ਇਹਦੇ ਵਿੱਚ ਦੁੱਧ ਦੀ ਕਰੀਮ ਵੀ ਪਾ ਸਕਦੇ ਹਾਂ ਤੇ ਤੁਸੀਂ ਸੁੱਕਾ ਦੁੱਧ ਵੀ ਲੈ ਸਕਦੇ ਹੋ। ਮੇਰੇ ਕੋਲ ਸੁੱਕਾ ਦੁੱਧ ਹੈ, ਮੈਂ ਇਹਨੂੰ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਹਿਲਾ ਦਿੰਨੀ ਆ ਤਾਂ ਕਿ ਜਿਹੜੇ ਇਹ ਥੋੜਾ ਜਿਹਾ ਦੁੱਧ ਹੈ, ਇਹਦਾ ਗਾੜਾਪਣ ਹੋ ਸਕੇ। ਇਸ ਤਰ੍ਹਾਂ ਹੁਣ ਜੀ ਆਪਾਂ ਇਹਨੂੰ ਠੰਡਾ ਹੋਣ ਲਈ ਰੱਖ ਦਿੰਦੇ ਆ ਬਾਹਰ। ਜਦੋਂ ਬਿਲਕੁਲ ਠੰਡਾ ਹੋ ਗਿਆ, ਫਿਰ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੈਫਰੀਜਰੇਟਰ ਕਰ ਦਾਂਗੇ। ਹਾਂਜੀ, ਆਪਣੀ ਜਿਹੜੀ ਆਈਸਕ੍ਰੀਮ ਹੈ, ਇਹ ਬਣ ਕੇ ਤਿਆਰ ਹੋ ਗਈ। ਬਹੁਤ ਵਧੀਆ ਟੇਸਟ ਹੈ ਇਹਦਾ। ਤੁਸੀਂ ਇਹਨੂੰ ਟਰਾਈ ਜ਼ਰੂਰ ਕਰਿਓ। ਧੰਨਵਾਦ।